ਇਹਨਾਂ ਨੂੰ ਸ਼ਰਾਬ ਚੜ ਰਹੀ ਹੈ, ਕੁਛ ਨਹੀਂ ਹੋਇਆ ਜੀਜੂ ਨੂੰ।
ਬੋਲਦੇ ਨਹੀਂ। ਸੌਦਾ ਲਿਆਉਣ ਵਾਲਾ ਸੀ ਆਪਣੇ, ਸੌਦਾ ਲਿਆਉਂਦੇ। ਸਾਰਾ ਰਾਸ਼ਨ ਮੁੱਕਿਆ ਬਸ ਘਰ ਦਾ। ਕਈ ਵਾਰੀ ਕਹਤਾ, ਗੱਲ ਨਹੀਂ ਸੁਣਦੇ ਹੈਗੇ, ਸੁਣਦੇ ਨਹੀਂ। ਹੈਲੋ, ਹਾਏ ਮੇਰੇ ਰੱਬਾ, ਸਾਰਾ ਦਿਨ ਜਿੱਥੇ ਬੈਠੂ ਉੱਥੇ ਹੀ ਸੌਂ ਜੂ, ਜਿੱਥੇ ਬੈਠੂ। ਹੈਲੋ, ਬੋਲਦੇ ਨਹੀਂ।
ਹਾਂ,
ਸੁੱਤੇ ਪਏ ਮੈਂ ਬੋਲੀ ਜਾਂਦੀ ਆ।
ਉਹ ਸੁੱਤਾ ਕਾਹਨੂੰ ਪਿਆ ਸੀ?
ਹਾਂ,
ਉਹ ਮੈਂ ਨਾ ਅਸਲ ਵਿੱਚ ਰਾਤ ਮੇਰਾ ਸੁਪਨਾ ਰਹਿ ਗਿਆ ਸੀ ਅੱਧਾ, ਮੈਂ ਉਹਨੂੰ ਭਾਲ ਰਿਹਾ ਸੀ ਵੀ ਜੇ ਉਹ ਮਿਲ ਜੇ ਵੀ ਨਾਲ ਜੁੜ ਜੇ, ਦੋਨਾਂ ਦਾ ਪੂਰਾ ਹੋ ਜੇ। ਅਧੂਰੀ ਚੀਜ਼ ਕੋਈ ਵੀ ਚੰਗੀ ਨਹੀਂ ਹੁੰਦੀ। ਜਦੀ ਓਕੇ ਗ੍ਰੇਡ ਆ, ਮੈਂ ਸੁੱਤਾ ਨਹੀਂ ਸੀ। ਐ ਸੁਣਦਾ ਕਾਹਨੂੰ ਆ, ਸਰੀਰ ਦਾ ਬਣਿਆ ਹੀ ਹੋਣਾ ਹੈ।
ਮੈਂ ਤੁਹਾਨੂੰ ਐ ਕਹਿਣੀ ਆ, ਗੋਲੀਆਂ ਥੋੜੀਆਂ ਘੱਟ ਖਾ ਲਿਆ ਕਰੋ।
ਗੋਲੀਆਂ ਭੈਣ ਦੇ ਯਾਰਾਂ ਦੀ, ਤੇਰਾ ਭਾਈ ਦੇ ਕੇ ਗਿਆ ਗੋਲੀਆਂ, ਮੇਰੇ ਸਾਹ ਆਇਆ ਸੀ ਜਾਂ ਪੁਲਿਸ ਗਿਆ ਜਾਂ ਤੇਰਾ ਉਹੀ ਮੁੜ ਗਿਆ ਭੈਣ ਦਾ ਯਾਰ। ਬਸ ਲੱਲੇ ਪੱਤੇ ਮਾਰ ਕੇ ਕੋਈ ਦੇ- ਉਹ ਕਰਿਆ ਇਹਨੇ, ਉਹ ਕੀ ਮੰਗਾਈ ਸੀ, ਉਹ ਨਹੀਂ ਲਿਆ ਕੇ ਦਿੱਤੀ ਮੇਰੇ ਵਾਲੇ ਨੇ। ਇੱਕ ਬਸ ਬੰਨ ਕੇ ਟੂਟੀ ਵਾਲੀ ਪੈਗ ਨੂੰ ਲੈ ਕੇ ਮੋਟੋ ਜਿਹਨੂੰ ਇੱਥੇ ਆ ਜਾਂਦਾ ਹੈ। ਸਮਝ ਤੋਂ ਬਾਹਰ ਹੈ ਮੇਰੀ ਤਾਂ ਗੱਲ ਇਹ। ਕੀ ਨੇ ਯਾਰ, ਮੈਨੂੰ ਕੋਈ ਕਹਿੰਦਾ ਕੋਈ ਐਟੀਟਿਊਡ ਹੀ ਨਹੀਂ ਹੈਗਾ ਕਿਸੇ 'ਚ, ਕੋਈ ਕੰਮ ਹੀ ਨਹੀਂ ਕੋਈ ਚੱਜ ਦਾ ਕਰਦੇ।
ਜੇ ਉਹ ਜੇ ਉਹ ਦਸ ਦਿਨ ਲੇਟ ਹੋ ਜਾਂਦੇ ਨੇ ਭਲਾ, ਫੇਰ ਤੁਸੀਂ ਕਹਿੰਦੇ ਹੋਗੇ ਤੇਰਾ ਕੋਈ ਆ ਕੇ ਨਹੀਂ ਖੜਿਆ। ਹੁਣ ਜੇ ਉਹ ਆ ਗਏ ਤਾਂ ਤੁਸੀਂ ਇਹ ਗੱਲਾਂ ਬੋਲੀ ਜਾਂਦੇ। ਮੈਂ ਤੁਹਾਨੂੰ ਇਹ ਕਹਿੰਦੀ ਸੀ, ਮੈਂ ਕਿਹਾ ਸੌਦਾ ਲਿਆਉਂਦੇ।
ਮੈਂ ਮੱਕੀ ਲੈਣੀ ਹੈ ਸਾਲਿਆਂ ਤੋਂ, ਜੇ ਆਉਣਗੇ ਜਾਂ ਤਾਂ ਕੁਛ ਲਿਆਉਣ। ਇੱਕ ਤੂੰ ਗੱਲ ਸੁਣੀ ਆ, ਪਚਾਦੇ ਪਚਾਦੇ ਕਹਿੰਦੇ ਹੁੰਦੇ ਸੀ ਪਹਿਲਾਂ, ਹਨਾ?
ਹਾਂ ਹਾਂ
ਪਚਾਦੇ ਵੀ ਜੇ ਮੈਂ ਇੱਥੇ ਆਇਆ ਤਾਂ ਮੈਨੂੰ ਆਏ ਨੂੰ ਤੁਸੀਂ ਕੀ ਦੇਵੋਗੇ, ਜੇ ਤੁਸੀਂ ਆਏ ਤਾਂ ਕੀ ਲਿਆਉਂਗੇ।
ਹਾਂ,
ਉਹ ਪਚਾਦੇ ਨੇ ਮੇਰੇ ਸਾਲੇ ਹੋਡੇ ਵਾਲੇ ਤਾਂ ਪਚਾਦੇ।
ਅੱਛਾ ਅੱਛਾ, ਹੁਣ ਚਲ ਮੈਂ ਤਾਂ ਬੋਲਦੀ ਨਹੀਂ।
ਹਾਂ, ਕੇਲਿਆਂ ਦੀ ਦਰਜ ਲਿਆਇਆ ਸੀ ਤੇਰਾ ਭਾਈ, ਆਇਆ ਸੀ ਪੁਲਸੀਆ, ਭੁੱਕੀ ਤਾਂ ਚੱਲ ਨਹੀਂ ਲਿਆਇਆ, ਤੇ ਨੇਚਰ ਨਹੀਂ ਲਿਆਇਆ।
ਲੈ ਤੇ ਹੋਰ ਹੁਣ ਉਹ ਹਰਮਨ ਵਾਸਤੇ ਖਾਣ ਨੂੰ ਲੈ ਕੇ ਆਈ ਸੀ ਕੁਛ।
ਗਲੇ ਦੀ ਖਾਣ ਨੂੰ ਮੇਰੇ ਹਲੇ ਮੈਂ ਇੰਨਾ ਦਾ ਕੁਛ ਲਿਆਇਆ ਨਹੀਂ। ਮੈਂ ਦੱਸ ਕੀ ਨਾ ਇੱਥੇ ਖਾ ਕੇ ਬਿਸਕੁਟ ਤੁਰ ਜਾਂਦੇ ਨੇ। ਤੇ ਦੱਸ ਕੀ ਉਹਨਾਂ ਤੋਂ ਖੜੀ ਦੀ ਨਹੀਂ ਤੀ, ਉਹਨਾਂ ਨੂੰ ਫੋਨ ਲਿਆ ਆ ਕੇ ਜਾਇਓ ਮਾੜਾ ਜਿਹਾ। ਫੇਰ ਫੇਰ ਮੇਰਾ ਕੀ ਕਰ ਗਏ ਉਹ ਹੈ ਦੱਸੀ? ਹਲੋ ਮੇਰੇ ਪੋਗਲੇ ਮੋਗਲੇ, ਮੜਾ ਦੱਸ ਤਾਂ ਸਹੀ।
ਫਿਰ ਹਾਂ, ਉਹੀ ਗੱਲ ਕਰਦੀ ਆ ਮੈਂ, ਤੁਸੀਂ ਹੁਣ ਐਂ ਮੇਰੇ ਨਾਲ ਗੱਲਾਂ ਬਾਤਾਂ ਕਰੀ ਜਾਓਗੇ।
ਤੂੰ ਕਿੰਨੇ ਪੜ੍ਹੀ ਆ ਮੈਨੂੰ ਦੱਸੀ, ਤੈਨੂੰ ਕਿੰਨੇ ਪੜ੍ਹੀ ਆ ਤੂੰ, ਕਿੰਨੇ ਪੜ੍ਹੀ ਆ ਤੂੰ?
ਮੇਰੀਆਂ ਤਾਂ ਪੜੀਆਂ ਸਾਰੀਆਂ ਖੂਹ ਚ ਵਗ ਗਈਆਂ, ਮੈਨੂੰ ਤਾਂ ਹੁਣ ਕੁਛ ਵੀ ਯਾਦ ਨਹੀਂ ਰਹਿੰਦਾ ਹੈਗਾ।
ਉਹ ਐਟੀਟਿਊਡ ਨਹੀਂ ਬੱਚੇ, ਐਟੀਟਿਊਡ ਨਹੀਂ। ਮੇਰੀ ਗੱਲ ਸੁਣ ਲੈ, ਤੇਰਾ ਭਾਈ ਵੀ ਐਟੀਟਿਊਡ ਦਾ ਹੁੰਦਾ ਹੁੰਦਾ, ਤੂੰ ਵੀ ਐਟੀਟਿਊਡ ਦਾ ਲੈਂਦੀ ਆ ਨਾ। ਇੱਧਰ ਪੁੱਧਰ ਪੜਿਆ ਵੇਖ ਸਕਦੀ ਅੰਜੀ ਹੈ।
ਅਰੇ ਬਾਰਾਂ ਤੇਰਾਂ ਵਾਲਿਆਂ ਨੂੰ ਫੇਲ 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 ਜਮਾ ਨਾਸ, ਐਟੀਟਿਊਡ ਦਾ ਬਿਲਕੁਲ ਹੀ ਨਹੀਂ।
ਹੁਣ ਤੁਸੀਂ ਮੈਨੂੰ ਐਂ ਦੱਸੋ, ਦੁਕਾਨ ਤੇ ਜਾਓਗੇ ਕਿ ਨਹੀਂ? ਮੈਂ ਹਰਮਨ ਨੂੰ ਭੇਜਾਂ?
ਦੁਕਾਨ ਤੇ ਯਾਰ ਦੇਖ ਗੱਲ ਐ ਆ ਹਨਾ ਵੀ ਦੁਕਾਨ ਤੇ ਤਾਂ ਆਪਾਂ ਚੱਲ ਬੰਦੇ ਦਾ ਅਸਲ ਵਿੱਚ ਜਿਹੜਾ ਬੰਦਾ ਮਰਦ ਹੈ ਘਰ ਦਾ ਮੁਖੀਆ, ਫਰਜ਼ ਬਣਦਾ ਹੁੰਦਾ ਉਹਦਾ ਵੀ ਸਾਰਾ ਸੌਦਾ ਪੱਤਾ ਲਿਆ ਕੇ ਦੇਣਾ, ਠੀਕ ਹੈ ਨਾ?
ਹਾਂਜੀ ਹਾਂਜੀ
ਕਦੇ ਤੈਨੂੰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿਣ ਦਿੱਤੀ ਆਪਾਂ ਨੇ।
ਹਮ।
ਐ ਐ ਐ ਅੱਖਾਂ ਨਾ ਕੱਢ, ਅੱਖਾਂ ਤਾਂ ਬਿਲਕੁਲ ਹੀ ਨਹੀਂ ਨਾ, ਇਹ ਨਹੀਂ ਗੱਲ ਚੱਲਦੀ। ਹੁਣ ਗੱਲ ਇਹ ਹੈ ਵੀ ਆਪਣਾ ਫਰਜ਼ ਬਣਦਾ ਵੀ ਕੋਈ ਚੀਜ਼ ਦੀ ਤੈਨੂੰ ਕੋਈ ਕਮੀ ਪੇਸ਼ੀ ਨਾ ਹੋਵੇ, ਤੇਰਾ ਖਿਆਲ ਰੱਖਣਾ ਮੇਰਾ ਫਰਜ਼ ਬਣਦਾ ਹੈ। ਲੈ ਆ ਜੱਸੀ ਹੈ ਵੀ ਚੱਲ ਅੱਜ ਮੇਰੇ ਕੋਲੇ ਪੈਸੇ ਹੈ ਨਹੀਂ, ਉਹ ਤਾਂ ਹੁੰਦੇ ਨੇ ਵੀ ਤੈਨੂੰ ਦੇ ਕੇ ਗਿਆ ਹੋਣਾ ਤੇਰਾ ਭਾਈ ਕੋਈ ਸੌ ਪੰਜਾਹ ਰੁਪਈਆ ਹਨਾ, ਤੇ ਤੂੰ ਮੈਨੂੰ ਅੱਜ ਦੇ ਦੀ, ਦੇਵੇਂਗੀ ਨਾ?
ਹਾਂ, ਫਿਰ ਮੈਂ ਤੁਹਾਨੂੰ ਉਹੀ ਕਹਿਣੀ ਆ ਵੀ ਮੈਂ ਤੁਹਾਨੂੰ ਪੈਸੇ ਲਿਆ ਕੇ ਦੇ ਦਿੰਦੀ ਆ, ਤੁਸੀਂ ਦੁਕਾਨ ਤੇ ਜਾ ਆਉਂਦੇ ਤੇ ਖੰਡ ਖੁੰਡ ਮੁੱਕੀ ਪਈ ਆ, ਲਿਆ ਦਿਓ ਮੈਨੂੰ।
ਹਾਂ ਬਣ ਗਈ ਗੱਲ, ਬਣ ਗਈ, ਬਸ ਓਕੇ ਗੱਲ।
ਉਹ ਜਾਂਦੇ ਜਾਂਦੇ ਕਹਿੰਦੇ ਸੀ ਵੀਰੇ ਹੁਣੀ ਕਹਿੰਦੇ ਸੀ, ਕਹਿੰਦੇ
ਮੈਂ ਵੈਸੇ ਤਾਂ ਆਪਾਂ ਨੂੰ ਜਵਾਬ ਕੋਈ ਦਿੰਦਾ ਨਹੀਂ, ਲੱਕੀ ਦੇ ਵਗ ਜਾ, ਸੁਰੇਸ਼ ਦੇ ਵਗ ਜਾ, ਭੁੱਲਰ ਦੇ ਵਗ ਜਾ, ਹੈਂ ਸੰਟੇ ਦੇ ਵਗ ਜਾ, ਲੱਕੀ ਉਹ ਦੂਜੇ ਦੇ ਵਗ ਜਾ, ਪੀਨੇ ਦੇ, ਹੈਂ ਤੇ ਆਸ਼ੂ ਦੇ ਵਗ ਜਾ, ਜਿਹਦੇ ਮਰਜ਼ੀ ਵਗ ਜਾ, ਬੇਸ਼ੱਕ ਦੀ ਸਾਲਾ ਟਰੱਕ ਬਾਈਕ ਕਰਕੇ ਲਾ ਦਾਂ ਦੁਕਾਨ ਮੂਹਰੇ, ਐਂ ਕੋਈ ਜਵਾਬ ਥੋੜੂ ਦਿੰਦਾ ਆਪਾਂ ਨੂੰ ਸੌਦੇ ਨੂੰ। ਤੂੰ ਸੌ ਰੁਪਇਆ ਦੇ ਦੇ ਆਪਾਂ, ਚੱਲ ਕੋਈ ਗੱਲ ਨਹੀਂ, ਭੈਣ ਦੇ ਚਲਾਵੇ ਫੜ ਕੇ ਆਪਾਂ ਆਪਦੀ ਮਚਾ ਕੇ ਸੇਕਣੀ ਐ। ਨਗਦ ਨਗਦ ਚੀਜ਼ਾਂ, ਸੌਦਾ ਨਗਦ, ਐਟੀਟਿਊਡ ਨਹੀਂ। ਮੈਂ
ਆਹ ਕੀ ਕਹਿੰਦੇ ਸੀ ਅੱਜ ਤੁਸੀਂ ਲੱਕੀ ਲੱਕੀ ਨੇ ਹਰਮਨ ਨੂੰ ਵੀ ਸੁਨੇਹਾ ਲਾਇਆ ਸੀ, ਕਹਿੰਦਾ ਤੇਰਾ ਡੈਡੀ ਪੰਜ ਸੌ ਦਾ ਸੌਦਾ ਲੈ ਗਿਆ ਸੀ, ਪੈਸੇ ਨੀ ਦੇ ਗਏ, ਤੁਸੀਂ ਕਾਹਤੋਂ ਨੀ ਦੇ ਕੇ ਫਿਰ?
ਉਹ ਓਹੋ ਆ ਬੇਇੱਜ਼ਤੀ ਭੈਣ ਦੇ। ਉਹ ਕਾਰਨ ਪਤਾ ਕੀ ਹੈ, ਉਹ ਪੰਜ ਸੌ ਰੁਪਇਆ ਜਿਹੜਾ ਹੈਗਾ ਸੀ ਉਹ ਬਸ ਐ ਨਾ ਕਰਕੇ ਕੋਈ ਗੱਲ ਨਹੀਂ, ਮੈਂ ਉਹ ਪੰਜ ਸੌ ਰੁਪਇਆ ਉਹਨੂੰ ਮੈਂ ਕਹਿ ਕੇ ਗਿਆ ਜਿਵੇਂ ਘੰਟੇ ਨੂੰ ਦੇ ਕੇ ਜਾਂਦਾ, ਤਾਂ ਕਰਕੇ।
ਅੱਛਾ ਠੀਕ ਹੈ, ਤਾਂ ਹੀ ਫਿਰ ਘੰਟੇ ਤੋਂ ਬਾਅਦ ਕਈ ਦਿਨ ਹੋ ਗਏ ਗਏ ਨੀ।
ਹਾਂ ਮੈਂ ਕਹਿੰਦਾ ਕੋਈ ਚੱਕਰ ਹੀ ਕੋਈ ਜਵਾਬ ਨਹੀਂ ਦਿੰਦਾ ਸੌਦੇ ਨੂੰ, ਬਸ ਤੂੰ ਸੌ ਰੁਪਇਆ ਲੈ ਕੇ ਦੇ,
ਚਲ ਮੈਂ ਲਿਆਉਣੀ ਆ ਪੈਸੇ।
ਸੌ ਰੁਪਇਆ ਨਾ ਜੇ ਉੱਤੇ ਹੋਏ ਵੀਹ ਰੁਪਏ ਉਹ ਦੇਖ ਲਈ।
ਹਾਂ, ਸੌ ਰੁਪਏ ਵੀ ਕਦੋਂ ਦਿੱਤੇ ਸੀ ਜੀ ਤੁਸੀਂ ਮੈਨੂੰ?
ਨਹੀਂ ਕਈ ਰੁਪਏ ਨਾ ਐ ਹੁੰਦਾ ਵੀ ਸੱਠ ਰੁਪਏ ਕਿਲੋ ਖੰਡ ਹੁੰਦੀ ਆ, ਤਾਂ ਫਿਰ ਇੱਕ ਸੌ ਵੀਹ ਰੁਪਏ ਦੀ ਦੋ ਕਿਲੋ ਵੀ ਜੇ ਇੱਕ ਸੌ ਵੀਹ ਹੋਏ ਤਾਂ ਵੀ ਇੱਕ ਸੌ ਵੀਹ ਲੈ ਆਈ ਹਨਾ।
ਚਲ ਮੈਂ ਲਿਆਉਣੀ।
ਹਾਂ ਸੌ ਰੁਪਏ ਦਾ ਵੀ ਆਊਗਾ, ਵੀਹ ਰੁਪਏ ਅੰਡਿਆਂ ਨੂੰ ਵੀ ਕਹਿੰਦੇ ਨੇ ਉਦੋਂ ਦੇ, ਜੇ ਹੁਣ ਇੱਕ ਸੌ ਵੀਹ ਲੈ ਆਈ ਸੌ ਦਾ ਵੀ ਆ, ਵੀਹ ਰੁਪਏ ਦੇ ਅੰਡੇ ਇੰਜੋਏ ਵਧੀਆ ਹੋਊਗਾ। ਤੇ ਆਪਣੇ ਕੋਲੇ ਘਟਣਗੇ ਦਸ ਕੁ ਰੁਪਏ, ਦਸ ਕੁ ਰੁਪਏ ਨੂੰ ਉਧਾਰ ਕਰ ਲਾਂਗੇ।
ਲੈ ਆ ਮੇਰਾ ਬੁੱਗਾ।
ਲੈ।
ਇੱਕ ਸੌ ਵੀਹ ਰੁਪਏ ਬਸ। ਮੈਂ ਅੱਛਾ ਇੱਕ ਤਾਂ ਖੰਡ ਲਿਆਉਣੀ ਆ ਦੋ ਕਿਲੋ ਹੈਂ।
ਹਾਂਜੀ।
ਬਸ ਕੋਈ ਨਹੀਂ, ਜੇ ਕੋਈ ਹੋਰ ਚੀਜ਼ ਆ ਕੋਈ ਦੱਸ ਦੇ, ਕੋਈ ਹੋਰ ਲਿਆਉਣੀ ਆ ਜੇ ਕੋਈ ਨਾ, ਮੈਂ ਹੋਰ ਵੀ ਲੈ ਆਊਂ ਸਮਾਨ ਸਮੂਨ ਦੀ। ਐਂ ਕਰੀ ਬਸ ਤੂੰ ਸਬਜ਼ੀ ਸੁਬਜੀ ਬਣਾ ਲਾ ਮੇਰੇ ਆਉਂਦੇ ਨੂੰ ਕੋਈ।
ਲੈ ਕਹਿੰਦੇ ਸਬਜ਼ੀ ਬਣਾ ਲਾ, ਸਬਜ਼ੀ ਹੈ ਕੀ ਆ ਘਰੇ?
ਚੰਗਾ।
ਸਬਜ਼ੀ ਲਿਆ ਤਾਂ ਦਿਓ।
ਗੰਡੇ ਚੀਰ ਕੇ ਤੜਕ ਲਾ, ਐਟੀਟਿਊਡ ਬਣ ਜਾਊਗਾ ਗੰਢਿਆਂ ਨਾਲ ਹੀ ਪੂਰਾ ਘੈਂਟ ਗੱਲਬਾਤ।
ਹੂੰ, ਕੋਈ ਫਾਇਦਾ ਨਿਕਲਦਾ ਗਾ ਵੀ ਦੱਸ ਮੈਨੂੰ ਕੋਈ ਵਧੀਆ ਸਬਜ਼ੀ ਲਿਆ ਕੇ ਦੇ ਦੇ।
ਸੌ ਰੁਪਏ ਦਾ ਦੀਆ, ਵੀਹ ਰੁਪਏ ਦੇ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ, ਵੀਹ ਦੇ ਅੰਡੇ ਦੋ, ਸੌ ਦਾ ਅਧੀਆ।
ਚੁੱਪ ਕਰਕੇ ਤੁਰ ਗਿਆ ਮੌਜ ਨਾਲ।
ਚੱਲ ਜੇ ਉਹਨੇ ਦਸ ਰੁਪਏ ਹੋਰ ਲੈਤੇ ਧਾਰ ਕਰ ਲਾ।
ਵੀ ਦੱਸ ਘਰੇ ਹੈ ਨੀ ਕੋਈ ਸਬਜ਼ੀ, ਕਾਹਦੀ ਬਣਾ ਕੇ ਦੇਵਾਂ ਮੈਂ ਤੈਨੂੰ ਸਬਜ਼ੀ?
ਅੱਜ ਦਾ ਤਾਂ ਜੁਗਾੜ ਬਣ ਗਿਆ।
ਅਖੇ ਗੰਢੇ ਕੱਟ ਲਾ।
ਕੱਲ ਦੀ ਕੱਲ ਨਾਲ ਵੇਖਾਂਗੇ। ਇਹ ਹੈ ਲక్ష్ਮੀ, ਇਹ ਹੈ ਲక్ష్ਮੀ ਮਾਤਾ, ਇਹ ਲక్ష్ਮੀ। ਚਲੋ ਇਹ ਰੋਡ ਹੈ, ਇੱਕ ਸੌ ਵੀਹ ਰੁਪਏ ਨੇ ਜੇ ਜੱਜ ਦਾ, ਇੱਕ ਸੌ ਵੀਹ ਰੁਪਏ।
ਮੈਨੂੰ ਲੱਗਦਾ ਜੀਜੂ ਵੀ ਹੋ ਜਾਂਦਾ। ਚੱਲ ਦੇਖਦੇ ਆ ਘਰੇ ਜਾ ਕੇ। ਦੀਦੀ ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸੀ, ਤੂੰ ਕਿਵੇਂ ਆ?
ਠੀਕ ਹੈ ਮੈਂ ਤਾਂ। ਜੀਜੂ ਕਿੱਧਰ ਗਏ? ਮੈਂ ਉਹਨਾਂ ਨੂੰ ਜਾਂਦੇ ਦੇਖਿਆਗਾ ਹੁਣੀ।
ਅੱਛਾ, ਉਹ ਤਾਂ ਦੁਕਾਨ ਤੇ ਗਏ ਨੇਗੇ। ਸੀ ਤੂੰ ਕਿਵੇਂ?
ਮੈਂ ਤਾਂ ਭੂਆ ਕੋਲੋਂ ਆਈ ਸੀ, ਮੈਂ ਕਿਹਾ ਚੱਲ ਜਾਂਦੀ ਜਾਂਦੀ ਦੀਦੀ ਨੂੰ ਵੀ ਮਿਲ ਜਾ।
ਅੱਛਾ।
ਨਾਲੇ ਤੂੰ ਇੰਨੀ ਹੈਰਾਨ ਕਾਹਤੋਂ ਹੁੰਨੀ ਆ ਮੈਨੂੰ ਦੇਖ ਕੇ?
ਚੱਲ ਮੇਰੀ ਗੱਲ ਸੁਣ, ਉਹ ਤਾਂ ਸਾਰਾ ਕੁਛ ਸੀ ਠੀਕ ਆ। ਚੱਲ ਤੂੰ ਬੈਠ ਲੈ ਇੱਥੇ ਪੱਖੇ ਮੂਹਰੇ,
ਹੋ ਹੋ ਗਰਮੀ ਵਾਲੀ ਆ, ਜੀਜੂ ਨੂੰ ਤਾਂ ਐ ਵੀ ਨਹੀਂ ਹੈਗਾ ਵੀ ਮੈਂ ਨਾ ਇਹਨੂੰ ਜਾ ਕੇ ਲੈ ਆਵਾਂ ਅੱਡੇ ਤੋਂ, ਪਤਾ ਮੈਂ ਤੁਰ ਕੇ ਆਈ ਆਂਗੀ।
ਬਹਿ ਜਾ। ਲੋਡ ਕਰ ਪਹਿਲਾਂ ਮੰਜੇ ਨੂੰ। ਹੋਰ ਉਹ ਤਾਂ ਹੀ ਹੈਗਾ, ਹੁਣ ਤੋਰਿਆ ਸੀਗਾ ਵਗ ਗਿਆ ਉਹ, ਨੀ ਪਤਾ ਕਿਸੇ ਕੋਲ ਬਹਿ ਜੇ ਖੜ ਜੇ। ਹਾਂ ਫੇਰ ਨੀ ਲੋਟ ਆਉਂਦਾ ਹੈਗਾ।
ਓਹੋ, ਇਹ ਕੀ ਕਰ ਰੱਖਿਆ?
ਖੜ ਜਾ, ਲੈ ਖੜੀ ਹੋ। ਅਈਂ ਆ ਭੈਣੇ, ਬਸ ਤੈਨੂੰ ਪਤਾ ਹੀ ਆ। ਬਹਿ ਜਾ, ਲੈ ਮੈਂ ਪਾਣੀ ਲੈ ਕੇ ਆਉਣੀ ਤੇਰੇ ਵਾਸਤੇ।
ਹਾਂ ਪਾਣੀ ਲੈ ਆ। ਜੀਜੂ ਵੀ ਨਾ ਸਾਰਾ ਦਿਨ ਘਰੋਂ ਬਾਹਰ ਫਿਰਦੇ ਰਹਿਣਗੇ, ਆਏ ਨਹੀਂ ਹੈਗਾ ਵੀ ਭੈਣ ਨਾਲ ਮਾੜਾ ਮੋਟਾ ਕੰਮ ਚ ਹੱਥ ਵਟਾ ਦਿਆ ਕਰ। ਕੋਈ ਨਾ, ਮੈਂ ਆ ਗਈ ਨਾ, ਮੈਂ ਅੱਜ ਜੀਜੂ ਤੇ ਕਲਾਸ ਲਾ ਕੇ ਜਾਊਂਗੀ, ਕਹਿ ਕੇ ਜਾਊਂਗੀ ਜੀਜੂ ਨੂੰ। ਨਾ ਗੱਡੀ ਤਾਂ ਸਕੋਡਾ ਐਂ ਖੜਾ ਰੱਖੀ ਹੈਗੀ ਵੀ ਜਿਵੇਂ ਆਏ ਗਏ ਰਿਸ਼ਤੇਦਾਰਾਂ ਨੂੰ ਲੈ ਕੇ ਆਉਣਾ ਹੁੰਦਾ। ਪਰ ਸਾਡੇ ਪਿੰਡ ਵੀ ਨਾ। ਦੀਦੀ ਤੁਹਾਡੇ ਕੋਲ ਗੱਡੀ ਹੈਗੀ ਹੈ, ਤੂੰ ਜੀਜੂ ਨੂੰ ਕਹਿ ਨਹੀਂ ਸਕਦੀ ਸੀਗੀ ਵੀ ਮੈਨੂੰ ਲੈ ਆਉਂਦਾ ਜਾ ਕੇ?
ਲੈ ਪਾਣੀ। ਮੈਨੂੰ ਕੀ ਪਤਾ ਵੀ ਤੂੰ ਆਉਣਾਗਾ, ਚਾਹੇ ਤਾਂ ਸੀ ਵੀ ਤੂੰ ਫੋਨ ਲਾ ਦਿੰਦੀ ਫਿਰ ਤਾਂ ਹੈਗਾ ਸੀਗਾ। ਜੇ ਹੁਣ ਤੂੰ ਫੋਨ ਹੀ ਨਹੀਂ ਲਾਇਆ ਹੈਗਾ, ਮੈਨੂੰ ਕੀ ਪਤਾ।
ਲਾਇਆ ਸੀ ਮੈਂ ਜੀਜੂ ਵਾਲੇ ਫੋਨ ਤੇ, ਉਹਨੇ ਮੈਨੂੰ ਤਾਂ ਲੱਗਦਾ ਜਾਣ ਕੇ ਨਹੀਂ ਮੇਰਾ ਫੋਨ ਚੱਕਿਆ ਹੋਣਾਗਾ।
ਨਹੀਂ ਨਹੀਂ, ਕਿਸੇ ਕੋਲ ਖੜੇ ਹੋਣੇ ਆ ਤਾਂ ਕਰਕੇ ਨਹੀਂ ਫੋਨ ਚੱਕਿਆ, ਨਹੀਂ ਤਾਂ ਫੋਨ ਉਹਦੀ ਚੱਕ ਲੈਂਦੇ ਨੇ, ਤੈਨੂੰ ਪਤਾ ਹੈਗਾ ਉਹਨਾਂ ਦਾ।
ਚੱਲ ਕੋਈ ਨਾ, ਆ ਜਾਂਦੇ ਘਰੇ, ਪੁੱਛੂੰਗੀ ਤਾਂ ਹੈਗੀ ਮੈਂ ਜ਼ਰੂਰ ਉਹ ਤੋਂ।
ਤੇ ਉੱਥੇ ਉਹ ਕਿਵੇਂ ਸੀ ਭੂਆ ਹੁਣ ਠੀਕ ਸੀ ਸਾਰੇ ਕੁਛ?
ਓਹੋ, ਤੂੰ ਭੂਆ ਦੀ ਗੱਲ ਤਾਂ ਛੱਡ, ਉਹਨਾਂ ਦੇ ਮਾਰ ਗੋਲੀ। ਤੂੰ ਮੈਨੂੰ ਐਂ ਦੱਸ ਵੀ ਜੀਜੂ ਕੰਮ ਕਾਰ ਕਰਦਾ ਹੁੰਦਾ ਕੋਈ ਕਿ ਨਹੀਂ, ਕਿ ਇਕੱਲੇ ਹਾਂ ਮੰਜੀ ਤੋੜਦਾ ਹੁੰਦਾ ਘਰੇ ਬੈਠ ਕੇ?
ਹਮ, ਨਾ ਨਾ ਵਧੀਆ ਕੰਮ ਕਰਦਾ ਤੇਰਾ ਜੀਜੂ ਦਾ, ਤੈਨੂੰ ਪਤਾ ਤਾਂ ਹੈਗਾ ਸੰਦੀਪ।
ਅੱਛਾ।
ਹਾਂ ਹਾਂ, ਬਾਕੀ
ਨਾ ਸਕੂਟਰੀ ਦੇ ਪਿੱਛੇ ਜੀਜੂ ਨੇ ਲਿਖਾਇਆ ਗਿਆ, ਦੇਖ ਲਵੀਂ ਤਕਦੀਰ ਅਸੀਂ ਬਣ ਜਾਣਾ ਹੀਰੇ ਸਾਡੀ ਵਾਰੀ ਆਉਣ ਦੇ।
ਹਾਂ,
ਲੋ ਚੜਾਈ ਹੈ ਜੀਜੂ ਦੀ ਤਾਂ ਫਿਰ।
ਫਿਰ ਤੈਨੂੰ ਪਤਾ ਤਾਂ ਹੈਗਾ ਤੇਰੇ ਜੀਜੂ ਦਾ।
ਪਰ ਜੀਜੂ ਦੀ ਮੈਨੂੰ ਇੱਕ ਗੱਲ ਨਹੀਂ ਵਧੀਆ ਲੱਗਦੀ, ਜੀਜੂ ਨਾ ਮੈਨੂੰ ਲੈ ਕੇ ਨਹੀਂ ਆਇਆ ਅੱਡੇ ਤੋਂ ਕਦੇ ਵੀ।
ਹੂੰ
ਜਿੰਨੇ ਵਾਰੀ ਵੀ ਮੈਂ ਆਈ ਹਾਂ ਨਾ ਤੇਰੇ ਕੋਲੇ, ਆਪੇ ਆਉਣੀ ਹੁੰਦੀ ਆ ਤੁਰ ਕੇ ਨਾਲੇ।
ਓਹੋ ਸੀਪੂ, ਜੇ ਤਾਂ ਤੂੰ ਫੋਨ ਲਾਵੇਂ ਫਿਰ ਤਾਂ ਤੈਨੂੰ ਲੈ ਆਵੇ ਤੇਰਾ ਜੀਜੂ, ਨਾਲੇ ਤੈਨੂੰ ਪਤਾ ਪਿੰਡ 'ਚ ਤੁਰਿਆ ਫਿਰਦਾ ਬੰਦਾ ਉਹ, ਉਹਨੂੰ ਤਾਂ ਨਹੀਂ ਪਤਾ ਕਿਹੜਾ ਕੇ ਕਹਦੇ ਆ ਚੱਲੀ ਓਏ ਕੁਦਰਾ, ਹਰੇਕ ਨਾਲ ਤੁਰ ਜਾਂਦਾ ਕੰਮ ਕਰਨ ਵਾਸਤੇ।
ਨਾ ਜੀਜੂ ਪਿੰਡ ਦੇ ਲੋਕਾਂ ਦੇ ਬਲਾਈ ਕੰਮ ਕਰਦਾ, ਆਪਦੇ ਘਰ ਦੇ ਕੰਮ ਕਾਹਤੋਂ ਨਹੀਂ ਕਰਦਾ ਹੈਗਾ ਗਾ? ਆ ਮਿਸਤਰੀ ਲਾ ਲੈਂਦਾ, ਪਲਾਸਟਰ ਕਰਨ ਵਾਲਾ ਕਿੱਦਾਂ ਦਾ ਪਿਆ ਗਾ, ਉਹਦਾ ਘਰ ਚ ਕਾਹਤੋਂ ਨਹੀਂ ਧਿਆਨ ਹੁੰਦਾ? ਤੂੰ ਵੀ ਨਾ ਦੀਦੀ ਉਦੋਂ ਐਵੇਂ ਇਹਦੇ ਮਗਰ ਲੱਗ ਕੇ ਵਿਚੋਲੇ ਦੇ ਉਹਨੇ ਵਿਆਹ ਕਰਾ ਲਿਆ। ਉਦੋਂ ਤੈਨੂੰ ਕਿਹਾ ਸੀ ਵੀ ਭਾਈ ਇਹਨਾਂ ਨੂੰ ਤਲਾਕ ਲੈ ਲੈ, ਤਲਾਕ ਲੈ ਲੈ। ਉਦੋਂ ਤਾਂ ਹਜੇ ਥੋੜਾ ਟਾਈਮ ਹੋਇਆ ਸੀ, ਹੁਣ ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ।
ਉਹੀ ਗੱਲ ਸੀਪੂ, ਹੁਣ ਤੇਰੇ ਕੰਨੀ ਵੀ ਦੇਖਦੀ ਆ ਮੈਂ, ਜੇ ਆਪਣੀ ਮਾਂ ਹੁੰਦੀ ਜਾਂ ਪਿਓ ਹੁੰਦਾ ਮੈਂ ਤਲਾਕ ਵੀ ਲੈ ਲੈਂਦੀ, ਭਰਾ ਨੇ ਹਨਾ, ਭਰਾਵਾਂ ਵੀ ਦੇਖਦੇ ਆ, ਉਹਨਾਂ ਦੀਆਂ ਆਪਦੀਆਂ ਕਬੀਲਦਾਰੀਆਂ ਨੇ, ਤੈਨੂੰ ਵੀ ਤਾਂ ਵਿਆਹ ਕੇ ਬਗਾਨੇ ਘਰ ਦੀ ਕਰਨਾ ਗਾ।
ਉਹ ਤਾਂ ਗੱਲ ਦੀਦੀ ਤੇਰੀ ਸਹੀ ਹੈ, ਮੈਂ ਸਮਝਦੀ ਹੈਗੀ, ਪਰ ਫਿਰ ਜੀਜੂ ਨੂੰ ਵੀ ਤਾਂ ਹੁਣ ਸੋਚਣਾ ਚਾਹੀਦਾ ਵੀ ਇਹਨਾਂ ਦੇ ਮਾਂ ਪਿਓ ਸਿਰ ਤੇ ਨਹੀਂ ਹੈਗਾ, ਭਰਾ ਭਰਜਾਈ ਕਿੰਨਾ ਕੁ ਉਹ ਕਰਦੇ ਹੁੰਦੇ ਹੈਗੇ, ਪਰ ਉਹ ਜਮਾਂ ਨਹੀਂ ਸੋਚਦੇ ਹੈਗੇ। ਫਿਰ ਆਹ ਗੱਲ ਤੋਂ ਤਾਂ ਮੈਨੂੰ ਬਾਲ ਲਾਈ ਬੁਰੇ ਲੱਗਦੇ ਹੈਗੇ, ਭਾਵੇਂ ਤੈਨੂੰ ਚੰਗੇ ਲੱਗਦੇ ਹੋਣ।
ਚੱਲ ਕੋਈ ਨਾ, ਵਧੀਆ ਮੇਰਾ ਟਾਈਮ ਪਾਸ ਹੋਈ ਜਾਂਦਾ ਗਾ ਹਨਾ। ਇਹੋ ਜਿਹੀਆਂ ਕੀ ਹੈਗਾ, ਦੋ ਕਹਿੰਦੇ ਹੁੰਦੇ ਨੇ ਭਾਂਡੇ ਖੜਕਦੇ ਹੁੰਦੇ ਆ ਜਦੋਂ ਘਰ ਦੇ ਵਿੱਚ ਕੋਈ ਵਰਤੇਵਾ ਹੁੰਦਾ ਹੈ, ਦੋ ਜਾਣੇ ਦਾ ਬੋਲ ਬੁਲਾਰਾ ਹੁੰਦਾ ਗਾ ਹਨਾ।
ਆਖੇ ਵਧੀਆ ਮੇਰਾ ਟਾਈਮ ਪਾਸ ਹੋਈ ਜਾਂਦਾ। ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਵੀ ਤੂੰ ਸਾਡੇ ਕੋਲੇ ਦੋ ਕਿੱਲੋ ਸੇਬ ਲੈ ਕੇ ਅੱਜ ਆਈ ਜਾਂਦੀ ਆ ਪਿੰਡ, ਜਾਂ ਭਾਬੀ ਵਾਸਤੇ ਕਦੇ ਸੂਟ ਲੈ ਆਈ ਆ। ਆਹ ਦੇਖ ਲੈ, ਉਹੀ ਸੂਟ ਆ ਜਿਹੜੇ ਤੈਨੂੰ ਭਾਬੀ ਤੇ ਬਾਈ ਨੇ ਲੈ ਕੇ ਦਿੱਤੇ ਸੀ। ਜੀਜੂ ਨੇ ਕੋਈ ਨਵਾਂ ਸੂਟ ਸਮਾ ਕੇ ਦਿੱਤਾ ਕਿ ਨਹੀਂ?
ਹਾਂ ਲਿਆ ਕੇ ਦਿੱਤਾ, ਸਿਉਣਾ ਦਿੱਤਾ ਹੋਇਆਗਾ, ਐ ਤਾਂ ਨੀ ਮਾੜੇ ਹੈਗੇ ਦਿਲ ਦੇ ਉਹ, ਤੈਨੂੰ ਪਤਾ ਤਾਂ ਹੈਗਾ।
ਬਸ ਮੈਨੂੰ ਤੇਰਾ ਮੂੰਹ ਦੇਖ ਕੇ ਪਤਾ ਲੱਗ ਗਿਆ ਵੀ ਤੈਨੂੰ ਉਹਨੇ ਸੂਟ ਲਿਆ ਕੇ ਦਿੱਤਾ ਕਿ ਨਹੀਂ। ਬਾਹਲੀ ਚੰਗੀ ਨਾ ਬਣਿਆ ਕਰ ਤੂੰ ਮੇਰੇ ਸਾਹਮਣੇ, ਮੈਨੂੰ ਸਾਰਾ ਭੇਤ ਆ ਤੇਰਾ ਵੀ ਤੇ ਜੀਜੂ ਦਾ ਵੀ।
ਚੱਲ ਕੋਈ ਨਾ, ਹੁਣ ਸੀਪੂ ਤੂੰ ਦਮ ਲੈ ਲਾ।
ਬਹਾਨਾ ਕੀ ਲਾਈ ਵੀ ਆਪਾਂ ਦੇਖ ਗਏ ਸੀਗੇ, ਕੀ ਲੈਣ ਭੇਜਿਆ ਸੀ ਯਾਰ ਮੈਨੂੰ? ਘਰ ਦੇ ਵਿੱਚ ਕੀ ਨਹੀਂ ਸੀ ਹੈਗਾ, ਖੰਡ ਲੈਣ ਭੇਜਿਆ ਸੀ ਓਏ, ਕੁਦਰਤ ਨੂੰ ਖੰਡ ਲੈਣ ਭੇਜਿਆ ਸੀ। ਹੁਣ ਖੰਡ ਆਪਾਂ ਨੇ ਕਹਿਣਾ ਵੀ ਲੱਕੀ ਦੇ ਹੈ ਨਹੀਂ ਸੀ, ਉਹਨਾਂ ਦੀ ਦੁਕਾਨ ਬੰਦ ਸੀ ਹਨਾ। ਉਹਦਾ ਚੱਲ ਆਪਾਂ ਉਹ ਕਰ ਦਾਂਗੇ, ਐਡਾ ਭੈਣ ਦੀ ਆਪਣੇ ਦੀ ਥੋੜੀ ਵੀ ਆਹ ਦੀ ਇਹਦਾ ਕਿੱਧਰ ਨੂੰ ਸਕੀਮ ਕੋਈ ਨਾ ਕੋਈ ਬਣਾ ਲੈਂਦੇ ਹਨਾ। ਐ ਤੇ ਉੱਥੇ ਪਤਾ ਨਹੀਂ ਹਲੇ ਕਈ ਵਾਰ ਐ ਹੋ ਜਾਂਦਾ ਵੀ ਨਾ ਲਾਉਣ ਦੇਣ। ਆਹ ਗਲੀ 'ਚ ਵੀ ਕੋਈ ਨਹੀਂ ਹੈਗਾ, ਇੱਧਰ ਵੀ ਖਾਲੀ ਹੈ ਗਲੀ, ਇੱਧਰ ਵੀ ਖਾਲੀ ਹੈ। ਆਪਾਂ ਦੋ ਘੁੱਟਾਂ ਇਹਦੇ ਵਿੱਚੋਂ ਹੋਰ ਲਾ ਲੈਂਦੇ ਹਾਂ। ਪਤਾ ਕੀ ਹੈ, ਫਿਰ ਘਰੇ ਦਾ ਮੇਰਾ ਆਲਾ ਨਾ ਕੁੱਤੀ ਚ ਇੱਧਰ ਉੱਲੇ ਜਿਹੇ ਹੋ ਗਏ ਨੇ ਇਹਨਾਂ ਦੇ ਕਮਰੇ ਚ, ਇੱਥੇ ਕਿਹੜਾ ਕੈਮਰੇ ਲੱਗੇ ਨੇ ਇਹਨਾਂ ਦੇ, ਉੱਥੇ ਅੜਕੀ ਉੱਲੇ ਜਿਹੇ ਅੜਕੀ। ਇੰਨੇ ਕੁ ਘਰੇ ਜਾ ਕੇ ਲਾ ਲਾਂਗੇ, ਕੋਈ ਨਾ ਕੋਈ ਤਾਂ ਸਕੀਮ ਜੀ ਬਣਾਈ ਲਵਾਂਗੇ। ਆਪਾਂ ਨੂੰ ਕਿਹੜਾ ਕੋਈ ਗਰਮੀ ਨੂੰ ਊਂ ਵੈਸੇ ਗਰਮੀ ਮਾਰਦੀ ਆ, ਗਰਮੀ ਨੂੰ ਗਰਮੀ ਮਾਰਦੀ ਆ, ਠੰਡ ਵੇਲੇ ਠੰਡ ਨੂੰ ਠੰਡ ਮਾਰਦੀ ਆ ਹਨਾ। ਚੱਲ ਹੁਣ ਆਪਾਂ ਆਪਣੇ ਜੱਸੀ ਨੂੰ ਕਹਿ ਦੇਣਾ ਵੀ ਜੱਸੀ ਇਹ ਨੀ ਹੁਣ ਇੱਥੋਂ ਜੇ ਮੂਡ ਚੇਂਜ ਕਰਕੇ ਨਾ ਹੁਣ ਸਕੀਮ ਬਣਾ ਲੈ, ਬਣ ਗਈ ਸਕੀਮ। ਹਾਏ ਮਰ ਗਏ ਭੈਣ ਦੇ ਯਾਰੋ, ਮਰ ਗਏ ਸੀ।
ਚੱਲ ਸੀਪੂ, ਮੇਰੀ ਗੱਲ ਸੁਣ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਹਾਂ।
ਹਾਏ
ਓਹੋ, ਚਾਹ ਮੈਂ ਬਾਅਦ ਚ ਪੀ ਲੂੰ, ਪਹਿਲਾਂ ਬਹਿ ਜਾ ਤੂੰ, ਆਪਾਂ ਗੱਲਾਂ ਕਰ ਲੈਂਦੇ।
ਨਹੀਂ ਬਾਲੋ ਨਹੀਂ ਮਰ ਗਏ ਦੀ ਅੱਜ ਤਾਂ ਭੈਣ ਚੋਦੀ ਜਮਾ ਸਤਿ ਸ਼੍ਰੀ ਅਕਾਲ ਭੈਣ ਚੋਦੀ।
ਹਾਏ ਵੇ, ਕੀ ਹੋ ਗਿਆ?
ਹਾਏ ਨਹੀਂ ਤੂੰ ਤਾਂ ਹੋ ਗਈ ਤੀ ਰੰਡੀ, ਰੰਡੀ
ਹੋ ਹੋ ਕੀ ਗਿਆ?
ਕੀ ਹੋ ਗਿਆ ਜੀਜੂ ਨੂੰ?
ਹੋ ਗਈ ਤੀ ਤੂੰ ਤਾਂ ਭੈਣ ਚੋਦੇ, ਵਿਧਵਾ ਹੋ ਗਈ ਤੀ ਤੂੰ ਤਾਂ ਵਿਧਵਾ, ਬਸ ਮਰ ਗਿਆ ਤੇ ਅੱਜ ਤਾਂ ਜਮਾ।
ਕੀ ਹੋ ਗਿਆ?
ਤੂੰ ਕਦੋਂ ਆਈ ਸੀ ਭੈਣ ਜੇ?
ਹੋ ਕੀ ਗਿਆ ਜੀਜੂ?
ਮਰ ਗਈ ਸੀ ਅੱਜ ਤਾਂ, ਤੇਰਾ ਜੀਜਾ ਤਾਂ ਗਿਆ ਤੇ ਬਸ।
ਦੱਸ ਤਾਂ ਦੇ ਸਾਨੂੰ।
ਹਾਏ ਬਸ
ਹੋ ਕੀ ਗਿਆ ਮੈਨੂੰ ਦੱਸ ਦੇ,
ਕਿਤੇ ਊਂ ਤਾਂ ਜੀਜੂ ਨੂੰ ਦੌਰਾ ਦੂਰਾ ਪੈਣ ਵਾਲਾ।
ਖਤਮ ਸੀਗਾ ਅੱਜ ਤਾਂ, ਬਸ ਤੇਰਾ ਬਸ ਗੱਲ ਖਤਮ ਸੀ, ਮਰ ਗਿਆ ਸੀ ਮੈਂ ਤਾਂ ਅੱਜ ਭੈਣ ਚੋਦ।
ਕੀ ਹੋ ਕੀ
ਹਾਏ
ਹਾਏ ਰੱਬਾ, ਹੋ ਕੀ ਗਿਆ ਤਾਂ ਦੱਸ ਦੇ
ਗਿਆ ਮੈਨੂੰ?
ਬਸ ਜਾਨ ਬਚ ਗਈ ਮੇਰੀ, ਤੁਸੀਂ ਸ਼ੁਕਰ ਮਨਾਓ ਵੀ ਮੇਰੀ ਜਾਨ ਬਚ ਗਈ।
ਜੀਜਾ ਜੀ। ਤੇ ਬਾਹਰ ਕਿਉਂ
ਹਾਏ,
ਭੈਣ ਚੋਦ ਮਰ ਮਰ ਗਿਆ ਸੀ।
ਲੈਣ ਜਾਂਦੇ ਹੁੰਦੇ ਹੋ ਜਦੋਂ ਤੁਹਾਨੂੰ ਪਤਾ ਵੀ ਇੰਨੀ ਗਰਮੀ ਪੈਂਦੀ ਹੈਗੀ।
ਨਹੀਂ ਗਰਮੀ ਨੂੰ ਭੈਣ ਚੋਦਾਂ ਦੇ ਘਰੇ ਸੀ ਲੱਗਿਆ, ਗੱਲ ਤਾਂ ਇਹ ਆ ਵੀ ਉੱਥੇ ਮਰ ਗਿਆ ਸੀ ਗੱਲ ਤਾਂ ਜਮਾ।
ਮੈਨੂੰ ਤਾਂ ਐਂ ਦੱਸਿਆ ਵੀ ਤੈਨੂੰ ਭੇਜਿਆ ਤਾਂ ਮੈਂ ਸੌਦਾ ਲੈਣ ਸੀ।
ਹਾਏ ਓਏ ਭੈਣ ਚੋਦ ਪਾਣੀ ਪੂਣੀ ਲਿਆ ਦੇਣੀ ਠੰਡਾ, ਮੇਰਾ ਤਾਂ ਦਿਲ ਡੋਬੂ ਸੋਤੂ ਹੋਈ ਜਾਂਦਾ, ਮਰ ਗਿਆ ਸੀ ਅੱਜ ਜਮਾ, ਡੋਬੂ ਸੋਤੂ ਹੋਈ ਜਾਂਦਾ ਦਿਲ ਮੇਰਾ।
ਪਾਣੀ ਲਿਆ ਦੇ ਦੀਦੀ ਇਹਨੂੰ। ਨਾ ਹੋ ਕੀ ਗਿਆ ਜੀਜਾ, ਐਂ ਤਾਂ ਦੱਸ ਦੋ।
ਹਾਏ ਸਾਲੀਏ ਸਾਲੀਏ ਕਦੋਂ ਕੁ ਆਈ ਸੀ ਤੂੰ? ਹੈਂ ਹਾਏ ਓਹੋ ਤੇਰਾ ਚਿਹਰਾ ਵੀ ਨਾ ਝੋਲਾ ਝੋਲਾ ਦੀ ਨਾ, ਮੈਨੂੰ ਐ ਲੱਗਦਾ ਵੀ ਜਿਵੇਂ ਦੋ ਬੈਠੀਆਂ ਹੁੰਦੀਆਂ।
ਮੈਨੂੰ ਤਾਂ ਹੋ ਗਿਆ ਥੋੜਾ ਜਿਹਾ ਟਾਈਮ, ਅੱਧਾ ਘੰਟਾ ਹੋਣ ਵਾਲਾ। ਪਹਿਲਾਂ ਤੂੰ ਐਂ ਦੱਸ,
ਮੈਂ ਭੈਣ
ਕਿਤੇ ਬਲੱਡ ਤਾਂ ਨਹੀਂ ਵਧਿਆ ਪਿਆ ਤੁਹਾਡਾ? ਡਾਕਟਰ ਨੂੰ ਬੁਲਾ ਲੈਂਦੇ ਆ ਘਰੇ।
ਨਹੀਂ ਡਾਕਟਰ ਵਾਲਾ ਕਿੱਥੇ ਇਹ ਰੋਲ ਹੈ, ਡਾਕਟਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਮੈਂ
ਸ਼ਰਾਬ ਤਾਂ ਨਹੀਂ ਪੀ ਰੱਖੀ ਦੁਪਹਿਰੀ ਕਿਤੇ?
ਤੂੰ ਕੁਛ ਜਾਣਦੇ ਨਹੀਂ ਆ।
ਪੀ ਰੱਖਿਆ ਪੀ ਰੱਖੀ ਹੁਣ ਮੈਨੂੰ ਲੱਗ ਗਿਆ ਤੁਹਾਡਾ ਪਤਾ ਆ, ਪੀ ਰੱਖੀ ਦੱਸਦੀ ਆ ਦੀਦੀ ਨੂੰ, ਦੀਦੀ ਸ਼ਰਾਬ ਪੀ ਰੱਖੀ ਇਹਨਾਂ ਨੇ।
ਹਾਏ ਭੈਣ ਦਾ ਜਰਾ, ਹਾਏ ਹਾਏ ਹਾਏ,
ਆ ਜੀਜੂ ਨੇ ਹੁਣ ਦੱਸਿਆ ਮੈਨੂੰ।
ਬਹਿ ਜਾ ਬਹਿ ਜਾ, ਤੈਨੂੰ ਦੱਸਦਾ ਗੱਲ। ਅੱਜ ਤਾਂ ਪਤਾ ਕੀ ਹੈ, ਮੇਰਾ ਸਾਲਾ ਜਿਹੜਾ ਆਪਣਾ ਆਹ ਮੋੜ ਹੈ, ਉਧਰੋਂ ਤਾਂ ਗੱਡੀ ਆ ਪਿਆ ਪੂਰੀ ਤੇਜ਼, ਪੂਰੀ ਐ ਸਪੀਡਾਂ ਤੇ, ਭੈਣ ਚੋ ਪਿੰਡ ਵੀ ਨਹੀਂ ਦੇਖਦੇ, ਜਿਵੇਂ ਇੱਕ ਸੌ ਵੀਹ ਦੇ ਸਪੀਡਾਂ ਤੇ ਪੂਰੀ ਗੱਡੀ ਤੇਜ਼ ਹੈ।
ਹਾਂ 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 ਹਾਂ
ਉਧਰੋਂ ਮੈਂ ਆਉਂਦਾ ਸੀਗਾ ਤੁਰਿਆ ਹੈ, ਉਧਰੋਂ ਜਦੋਂ ਮੈਂ ਆਵਾਂ, ਸੁਣਦੇ ਨਾ ਗੱਲ ਤੂੰ, ਉਧਰੋਂ ਮੈਂ ਆਵਾਂ ਇਹ ਤੁਰਿਆ ਪੂਰਾ ਗੱਡੀ ਸਪੀਡਾਂ ਤੇ, ਫੁੱਲ ਸਪੀਡਾਂ ਤੇ ਗੱਡੀ, ਬਸ ਮਰ ਗਿਆ ਦੀ ਤੇਰਾ ਯਾਦ ਹੋ ਗਈ ਦੀ ਰੰਡੀ।
ਹਾਂ ਤੂੰ
ਫਿਰ ਬਹਿਨ ਪਾਉਂਦੀ, ਹਾਏ ਵੇ ਸਹੁਰੇ ਦੇ ਜਾਇਆ, ਖਾਂਦਾ ਪੀਂਦਾ ਮਰ ਗਿਆ ਵੇ, ਹਾਏ ਹਾਏ।
ਹਾਏ ਰੱਬਾ, ਹੁਣ ਤੂੰ ਕਾਹਤੋਂ ਡਰ ਪਈ ਜਾਂਦਾ?
ਇਹ ਤਾਂ ਹੁਣ ਗਿਆ ਸੀ ਘਰੋਂ, ਇਹ ਤਾਂ ਇੱਥੋਂ ਹੁਣ ਗਿਆ ਸੀ ਹਲੇ।
ਐਂ ਕਰੋ।
ਫੇਰ ਤੂੰ ਐਂ ਕਹਿਣਾ ਸੀਗਾ ਹੈ, ਇਹ ਤਾਂ ਫੇਰ ਤੂੰ ਐਂ ਕਹਿਣਾ ਸੀ, ਬਸ ਪੰਜ ਮਿੰਟਾਂ ਦਾ ਸਾਲਾ ਫਰਕ ਰਹਿ ਗਿਆ।
ਹਾਂ
ਮੈਂ ਕਮਲੇ ਨੂੰ ਕਿੱਥੇ ਤੂੰ ਆਪਦੇ ਪੱਲੇ ਪਾ ਲਿਆ।
ਉਧਰੋਂ ਗੱਡੀ ਪੂਰੀ ਤੇਜ਼। ਗੱਲ ਤਾਂ ਸੁਣਦਾ ਹੈ, ਜੇ ਮੈਨੂੰ ਐ ਪਤਾ ਹੁੰਦਾ ਵੀ ਮੇਰੀ ਗਾਜਰ ਵਰਗੀ ਸਾਲੀ ਆਉਣੀ ਆ ਹੈ, ਮੈਂ ਪੂਰਾ ਸਮਾਨ ਲੈ ਕੇ ਆਉਣਾ ਸੀਗਾ।
ਹਾਂ
ਉਧਰੋਂ ਪੰਜ ਮਿੰਟ ਦਾ ਫਰਕ ਹੈਗਾ, ਗੱਡੀ ਐ ਪੂਰੀ ਤੇਜ਼, ਪੂਰੀ ਤੇਜ਼ ਹੈ, ਮੋਨੇ ਕੇ ਘਰ ਕੋਲੇ ਹੈ।
ਪਹਿਲਾਂ ਹੂੰ
ਜੇ ਕਿਤੇ ਬਸ ਉਹ ਤਾਂ ਤੇਰਾ ਯਾਰ ਬਸ ਥੋੜਾ ਜਿਹਾ ਮੋੜ ਮੁੜ ਗਿਆ, ਮੈਂ ਇੱਧਰ ਬਸ ਐ ਗੱਡੀ ਲੰਘ ਗਈ, ਐ ਮੈਂ ਮੁੜ ਗਿਆ। ਜੇ ਪੰਜ ਮਿੰਟ ਲੇਟ ਹੋ ਗਿਆ ਹੁੰਦਾ, ਚੱਕਤਾ ਤੀ ਤੇਰਾ ਯਾਰ ਬੱਲੀਏ, ਬਸ ਹੋ ਗਿਆ ਤੀ ਕੰਮ।
ਹੁਣ ਤੂੰ ਮੈਨੂੰ ਐਂ ਦੱਸ ਦੇ, ਤੇਰਾ ਬਲੱਡ ਤਾਂ ਨਹੀਂ ਵੱਧ ਰਿਹਾ?
ਫੇਰ ਕਾਹਨੂੰ ਮੇਰੀ
ਡਾਕਟਰ ਨੂੰ ਬੁਲਾ ਲੈਨੇ, ਟੀਕਾ ਟੂਕਾ ਲਵਾ ਦਿੰਨੇ ਆ ਤੇਰੇ।
ਮਰ ਗਿਆ ਤੀ ਤੇਰਾ ਯਾਰ ਬੱਲੀਏ, ਹੋ ਗਿਆ ਤੀ ਰੰਡੀ।
ਆ ਤੂੰ ਮੈਨੂੰ ਐਂ ਦੱਸੋ ਪਹਿਲਾਂ, ਗੱਡੀ ਤਾਂ ਇੱਧਰ ਹੁੰਦੀ ਸੀ, ਤੁਸੀਂ ਇੱਧਰ ਹੁੰਦੇ ਸੀ, ਤੁਸੀਂ ਉੱਧਰ ਕੀ ਕਰਨ ਗਏ ਸੀ?
ਉਹੀ ਮੈਂ ਤੈਨੂੰ ਦੱਸਦਾ, ਮੈਂ ਤਾਂ ਇੱਧਰ ਗਿਆ ਸੀਗਾ, ਜਦੋਂ ਨਾ ਐ ਮਤਲਬ ਮੇਰਾ ਐ ਐ ਮਤਲਬ ਮੈਨੂੰ ਪਤਾ ਲੱਗ ਗਿਆ ਵੀ ਗੱਡੀ ਹਨਾ ਵਿੱਚ ਵੱਜੋ, ਪੂਰਾ ਐ ਹੋ ਗਿਆ।
ਹਾਂ ਹਾਂ
ਫਿਰ ਮੇਰਾ ਜਦੋਂ ਦਿਲ ਧੱਕ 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 ਵੱਜੇ ਹੈ ਪੂਰਾ, ਫਿਰ ਦਿਲ ਖੜਾਉਣ ਵਾਸਤੇ ਹਾਰ ਕੇ ਮੈਂ ਨਾ ਫਿਰ ਆਹ ਆਹ ਲੈ ਆਇਆ ਸੀਗਾ ਇੱਕ ਸੌ ਵੀਹ ਦਾ।
ਹਾਂ ਹਾਏ ਵੇ ਮੇਰਾ ਰੱਬਾ, ਭੇਜਿਆ ਤਾਂ ਤੈਨੂੰ ਮੈਂ ਰਾਸ਼ਨ ਲੈਣ ਸੀ ਵੀ ਸੌਦਾ ਲਈ।
ਹੂੰ
ਦੇਖੀ ਦੇਖੀ ਦੇਖ, ਆ ਕੀ ਬੈੱਡ ਲਾਇਆ ਤੈਂ ਅੱਜ?
ਪਤਾ ਕੀ ਹੈ ਤੇਰਾ, ਫਿਰ ਮੇਰੀ ਗੱਲ ਸੁਣ ਲੈ ਅਰੇ, ਫਿਰ ਉਹ ਪੁਲਿਸ ਆਇਆ ਸੀ, ਉਹ ਕੁਛ ਲੈ ਕੇ ਆਇਆ ਮੇਰਾ ਖਾਣਾ ਮੇਰੇ ਵਾਸਤੇ ਕੁਛ ਲੈ ਕੇ ਆਇਆ ਉਹ।
ਫਿਰ ਆ ਕਾਹਤੋਂ ਲੈ ਕੇ ਆਇਆ? ਚੱਲ ਤੂੰ ਮੇਰੀ ਗੱਲ ਸੁਣ, ਉੱਠ ਖੜਾ ਹੋ, ਇੱਥੇ ਪੈ ਮੰਜੇ ਤੇ ਪੈ ਚੱਲ ਖੜੇ ਹੋ।
ਹਾਏ ਹਾਏ ਹਾਏ,
ਚੱਲ ਉੱਠ ਸੰਦੀਪ, ਉੱਠ
ਇਹਨਾਂ ਨੂੰ ਸ਼ਰਾਬ ਚੜ ਰਹੀ ਹੈ, ਕੁਛ ਨਹੀਂ ਹੋਇਆ ਜੀਜੂ ਨੂੰ।
ਪਾਇਆ ਤੇ ਐਂ ਪਿਆ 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 ਜਾ, ਕੋਈ ਨਾ ਚੱਕ ਲਾਂਗੇ, ਪੈ ਜਾ।
ਆ ਆ ਤਾਂ ਚੱਕ ਲਾ। ਜੇ ਮੈਂ ਉੱਥੇ ਖੜ ਕੇ ਨਾ ਵੀ ਜਿਉਂਦਾ, ਸਾਰੀ ਢੋਲ ਦਿੰਦੀ ਹੈਂ। ਇਸੇ ਕਰਕੇ ਮੈਨੂੰ ਪਤਾ ਸੀ ਨਾ ਸਕੀਮ ਤਾਂ ਚੰਗੀ ਹੋਈ ਸੀ, ਤੇ ਪਊਆ ਅਗਲਾ ਫੇਰ ਵੀ ਢਲਾਈ ਅੱਧਾ ਕੁ ਪਊਆ ਹੋਊਗਾ। ਚੱਲ ਇੰਨੇ ਨਾਲ ਨੀਂਦ ਹੀ ਆ ਜੂ। ਹਾਂ।